ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਇਹ
ਕੀ ਨਾਮ ਹੈ ਸਰ?
ਭਜਨ ਸਿੰਘ ਜੀ, ਜਮਾਲਪੁਰ ਲੇਲੀ ਜੀ।
ਤੇ ਕਿਹੜਾ ਪਿੰਡ ਪੈਂਦਾ ਜੀ? ਇਹ ਸਰ ਜਿਹੜੀ ਰੋਡ ਬਣਨ ਜਾ ਰਿਹਾ, ਕਿੰਨੇ ਸਾਲਾਂ ਤੋਂ ਬਣਨ ਜਾ ਰਿਹਾ?
ਇਹ 15-16 ਸਾਲਾਂ ਬਾਅਦ ਬਣਨ ਲੱਗਾ ਜੀ।
ਅੱਛਾ ਜੀ।
ਪਹਿਲਾਂ ਕੋਈ ਨਹੀਂ ਕਿਸੇ ਬਣਾਇਆ, ਪਹਿਲਾਂ ਆਮ ਪਾਰਟੀ ਆਈ ਤੇ ਹੁਣ ਬਣਨ ਲੱਗਾ ਜੀ।
ਜਿਹੜੀ ਪਹਿਲਾਂ ਸਰਕਾਰਾਂ ਆਈਆਂ ਉਹਨਾਂ ਵੱਲੋਂ ਕੀ ਕੀਤਾ ਗਿਆ?
ਕੋਈ ਕਿਸੇ ਕੁਛ ਨਹੀਂ ਕੀਤਾ ਜੀ ਇੱਥੇ, ਬਸ ਮਾੜੀ ਮੋਟੀ ਮਿੱਟੀ ਪਾ ਕੇ ਚਲੇ ਜਾਂਦੇ ਆ।
ਅੱਛਾ ਜੀ। ਇਸੇ ਤਰ੍ਹਾਂ ਕਹਿੰਦੇ ਰਾਹੋਂ ਰੋਡ ਦਾ ਵੀ ਬੁਰਾ ਹਾਲ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਸਾਰੇ ਏਰੀਏ ਦਾ ਹੀ ਮਾੜਾ ਹਾਲ ਹੈ ਜੀ। ਕਾਸਾਬਾਦ ਨੂੰ ਚਲੇ ਜਾਓ, ਇੱਧਰ ਨੂੰ ਚੱਲ ਜਾਓ, ਢੇਰੀ ਵੱਲ ਨੂੰ, ਸਭ ਸੜਕਾਂ ਟੁੱਟੀਆਂ ਪਈਆਂ।
ਅੱਛਾ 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 ਜੀ। ਤੇ ਐਮਐਲਏ ਸਾਹਿਬ ਕੀ ਕਹਿ ਗਏ ਤੁਹਾਨੂੰ ਹੁਣ?
ਐਮਐਲਏ ਸਾਹਿਬ ਕਹਿੰਦੇ ਵੀ ਵਧੀਆ ਬਣਾ ਕੇ ਦੇਵਾਂਗੇ ਰੋਡ 18 ਫੁੱਟਾ।
ਠੀਕ ਹੈ ਜੀ। ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਕਰੋ।
ਹਾਂਜੀ, ਅਸੀਂ ਵੀ ਵਾ ਕਹਿੰਦੇ ਹਾਂ ਵਧੀਆ ਸੜਕ ਬਣੇ ਰੋਡ।
ਅੱਛਾ ਜੀ।
ਹਾਂਜੀ, ਆਮ ਪਾਰਟੀ ਆਈ, ਭਗਵੰਤ ਮਾਨ ਸਿੰਘ ਦਾ ਅਸੀਂ ਧੰਨਵਾਦ ਕਰਾਂਗੇ ਜਿਹਨੇ ਸਾਡਾ ਰੋਡ ਵਧੀਆ ਬਣਾਉਣਾ। ਅਸੀਂ ਤੇ ਦੋ ਵਾਰ ਜੇ ਸ਼ਹਿਰ ਜਾਂਦੇ ਸਨ ਤੇ ਬਿਮਾਰ ਹੋ ਜਾਂਦੇ ਨੇ, ਟੋਏ ਰਾਹ 'ਚ ਆਉਂਦੇ ਟਿੱਬੇ ਟੱਬੇ ਪੈਂਦੇ ਸੀ।
ਇਹ ਕਿੰਨੇ? ਹਾਂਜੀ ਹਾਂਜੀ ਹਾਂਜੀ।
ਅਸੀਂ ਤੇ ਧੰਨਵਾਦ ਕਰਾਂਗੇ ਸਰਕਾਰ ਦਾ, ਬਸ ਸਾਡੀਆਂ ਵੋਟਾਂ ਜਿਹੜੀਆਂ ਪਾਈਆਂ ਬਿਰਥੀਆਂ ਨਹੀਂ ਗਈਆਂ, ਸੋ ਵਧੀਆ ਹੋ ਗਿਆ ਨੇ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਰੋਡ ਪਿੰਡ ਦਾ ਰੋਡ ਬਣਨ ਜਾ ਰਿਹਾ?
ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਸਾਡੀ ਬਹੁਤ ਦਹਾਕਿਆਂ ਤੋਂ ਟੁੱਟੀ ਸੜਕ ਦਾ ਅੱਜ ਉਦਘਾਟਨ ਕੀਤਾ।
ਹੈਲੋ,
ਹਾਂਜੀ ਹਾਂਜੀ।
ਅੱਜ ਬਣਦੀ ਸੜਕ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਕਿੰਨਾ ਕੁ ਸਾਲ ਹੋ ਗਏ ਸਰ ਰੋਡ ਬਣੇ ਨੂੰ?
ਇਹ ਰੋਡ ਬਣੇ ਨੂੰ 10 ਕੁ ਸਾਲ ਹੋ ਗਏ ਆ ਜੀ।
15 ਸਾਲ ਹੋ ਗਏ ਜੀ।
ਹਾਂਜੀ ਹਾਂਜੀ।
ਤੇ ਜਿਹੜੀਆਂ ਪਹਿਲਾਂ ਸਰਕਾਰਾਂ ਆਈਆਂ ਉਹਨਾਂ ਵੱਲੋਂ ਕੋਈ ਗੌਰ ਨਹੀਂ ਕੀਤਾ ਗਿਆ ਜੀ?
ਕਰਦੇ ਹੀ ਥੋੜ੍ਹਾ ਬਹੁਤ ਕਰਕੇ ਹੋ ਜਾਂਦਾ ਸੀ, ਯਾਨੀ ਭਾਰੀ ਵਾਹਨ ਕਰਕੇ ਟੁੱਟ ਜਾਂਦੀ ਸੀ। ਹੁਣ ਐਮਐਲਏ ਸਾਹਿਬ ਨੇ ਆਪਣਾ ਭਰੋਸਾ ਦਵਾਉਂਦਿਆਂ ਦੱਸਿਆ ਵੀ 18 ਫੁੱਟ ਬਣੇਗੀ ਤੇ ਅੱਗੇ ਨਾਲ ਮਜ਼ਬੂਤ ਬਣੇਗੀ।
ਅੱਛਾ ਜੀ। ਇਹ ਕਿੰਨੀ ਲਾਗਤ ਨਾਲ ਬਣਨ ਜਾ ਰਹੀ ਹੈ ਜੀ?
ਲਾਗਤ ਦਾ ਤੇ ਹੁਣ ਵੇਖੋ ਸਰਕਾਰ ਦੇ ਨੁਮਾਇੰਦਿਆਂ ਨੂੰ ਪਤਾ ਜਿਨ੍ਹਾਂ ਨੂੰ।
ਅੱਛਾ ਜੀ।
ਹਾਂਜੀ ਜੀ, ਅਸੀਂ ਤੇ ਸੜਕ ਦਾ ਹੁਣ ਅੱਜ ਉਦਘਾਟਨ ਕੀਤਾ ਸੀ, ਲਿਖ ਕੇ ਵੀ ਦਿੱਤਾ ਸੀ ਜਮਾਲਪੁਰ ਅਤੇ ਨੂਰਵਾਲੇ ਤੋਂ ਜਿਹੜੇ ਰੋਡ ਲੰਘਦਾ ਸ਼ਹਿਰ ਨੂੰ ਜਾ ਰਿਹਾ ਜੋੜਦੇ ਆ।
ਜੀ।
ਹਾਂਜੀ ਹਾਂਜੀ।
ਇਹ ਕਿਹੜੀ ਸਾਡੇ ਲੋਕਲ ਹੀ ਬਣਨ ਜਾ ਰਹੀ ਹੈ ਜਾਂ ਦੂਜੀ ਟਾਈਲਾਂ ਵਾਲੀ?
ਲੋਕਾਂ ਵਾਲੀ ਬਣਨ ਜਾ ਰਹੀ ਹੈ ਜੀ।
ਲੋਕਲ ਬਣਨ ਜਾ ਰਹੀ ਹੈ।
ਹਾਂਜੀ ਹਾਂਜੀ।
ਜੇ ਦੇਖਿਆ ਜਾਵੇ ਟਾਈਲਾਂ ਵਾਲੀ ਮਜ਼ਬੂਤ ਨਹੀਂ ਹੁੰਦੀ ਸਰ?
ਟਾਈਲਾਂ ਵਾਲੀ ਆਖਿਆ ਸੀਗਾ, ਉਹ ਕਹਿੰਦੇ ਵੀ ਟਾਇਲ ਦਾ ਜਿਹੜਾ ਵੀ ਉਹ PWD 'ਚ ਨਹੀਂ ਨਾ ਹੁੰਦਾ, ਉਹ ਜਿਹੜਾ ਵੀ ਹੋਰ PWD 'ਚ ਲੋਕਾਂ ਵਾਲੀ ਮਨਜ਼ੂਰ ਹੁੰਦੀ ਹੈ ਜੀ।
ਅੱਛਾ ਜੀ। ਤੇ ਹੁਣ ਤੁਸੀਂ ਪਿੰਡ ਵਾਲੇ ਸਹਿਮਤ ਹੋ ਜੀ ਨਾਲ?
ਹਾਂ, ਪਿੰਡਾਂ ਵਾਲੇ ਸਹਿਮਤ ਆ ਜੀ। ਬਾਕੀ ਪਿੰਡ ਦੇ ਵਿੱਚ ਅਸੀਂ ਚਾਹੁੰਦੇ ਆ ਸਰਕਾਰ ਨੂੰ ਵੀ ਸਾਡੇ ਜਿਹੜਾ ਪਿੰਡ ਦਾ ਏਰੀਆ ਲੋਕਾਂ ਵਾਲਾ ਕੀਤਾ ਜਾਵੇ, ਉਹ ਦੂਜਾ ਲੋਕਾਂ ਵਾਲਾ ਨਹੀਂ, ਆਪਣਾ ਇੰਟਰਲੋਕ ਵਾਲਾ ਕੀਤਾ ਜਾਵੇ।
ਇੰਟਰਲੋਕ ਲਗਾਉਣਾ ਉਹਨਾਂ ਥੋੜ੍ਹੀ ਮਜ਼ਬੂਤੀ ਹੁੰਦੀ ਹੈ।
ਹਾਂਜੀ ਹਾਂਜੀ। ਉਹਨਾਂ ਥੋੜ੍ਹੀ ਮਜ਼ਬੂਤੀ ਹੋ ਜਾਂਦੀ ਹੈ, ਇੰਟਰਲੋਕ ਪੱਟ ਕੇ ਵੀ ਉੱਚੀ ਹੋ ਜਾਂਦੀ ਹੈ ਜੀ।
ਚਲੋ ਹਾਂ, ਹੋਰ ਵੀ ਪਿੰਡ ਦੇ ਨਿਵਾਸੀ ਖੜੇ ਸਾਡੇ ਨਾਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਪਿੰਡ ਦੀ ਸੜਕ ਬਣਨ ਜਾ ਰਹੀ ਹੈ?
ਹਾਂ, ਵਧੀਆ ਜੀ ਕੰਮ ਹੋ ਰਿਹਾ।
ਅੱਛਾ ਜੀ, ਖੁਸ਼ ਹੋ ਪਿੰਡ?
ਹਾਂ ਹਾਂ, ਖੁਸ਼ ਹੈ।
ਐਮਐਲਏ ਸਾਹਿਬ ਵੀ ਬਹੁਤ ਕੰਮ ਕਰਾ ਰਹੇ ਆ।
ਹਾਂ, ਬਹੁਤ ਕੰਮ ਕਰਾ ਰਿਹਾ ਜੀ।
ਆਮ ਆਦਮੀ ਪਾਰਟੀ ਕਹਿੰਦੇ ਭਰੋਸੇਮੰਦ ਪਾਰਟੀ ਹੈ।
ਹਾਂ, ਭਰੋਸੇਮੰਦ ਪਾਰਟੀ ਹੈ ਜੀ।
ਚਲੋ ਧੰਨਵਾਦ ਜੀ। ਇਹ ਸਨ ਜਮਾਲਪੁਰ ਪਿੰਡ ਲਿਲੀ। ਤਸਵੀਰਾਂ ਤੁਹਾਨੂੰ ਦਿਖਾ ਰਹੇ, ਐਮਐਲਏ ਸਾਹਿਬ ਇੱਥੇ ਪਹੁੰਚੇ ਸੀਗੇ, ਰੋਡ ਬਣਨ ਜਾ ਰਿਹਾ ਵਾ। ਦੇਖੋ ਲਗਾਤਾਰ ਜੇਸੀਬੀ ਲੱਗੀ ਹੋਈ ਹੈ ਜੀ, ਕੰਮ ਚੱਲ ਰਿਹਾ ਵਾ ਤੇ ਐਮਐਲਏ ਸਾਹਿਬ ਇੱਥੇ ਪਹੁੰਚੇ ਸੀਗੇ, ਉਦਘਾਟਨ ਕਰਕੇ ਗਏ ਆ। ਤੁਹਾਡੀ ਗੱਲਬਾਤ ਕਰਾਉਂਦੇ ਆ ਐਮਐਲਏ ਸਾਹਿਬ ਨਾਲ। ਧੰਨਵਾਦ ਜੀ।